ਚਲੋ ਆ ਜਾਓ ਇੱਧਰ।
ਉਧਰੋਂ ਨਾ।
ਇੱਧਰ ਪਾਉਣੀ, ਇਹ ਬਾਅਦ ਚ ਪਾਉਣੀ।
ਥੋੜੀ ਸਾਰਾ ਹੀ ਦਾਤਰੀ ਦਾ ਵੱਢਣ ਡਿਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ? ਚੱਲ ਆਪਾਂ ਅੱਜ ਪਾਉਣ ਲੱਗੇ ਹਾਂ ਖਾਦ।
ਆਪਣੀ ਹਰਕਤ ਦੱਸ ਆ ਮੇਰੇ ਕੈਮਰਾ ਰੋਲ ਐਕਸ਼ਨ।
ਆਪਾਂ ਪਾਉਣ ਲੱਗੇ ਹਾਂ ਖਾਦ ਅੱਜ।
ਇਹ ਉਹਨੂੰ ਕੋਈ ਬੁਲਾਉਂਦਾ ਹੋਣਾ।
ਹੈਂ?
ਆਹ ਵੱਡਾ ਕੋਈ ਬੁਲਾਉਂਦਾ ਹੋਣਾ ਉਹਨੂੰ ਤਾਂ ਉਹ।
ਆਹ। ਮੰਗੇ ਉਧਰੋਂ ਆ ਜਾ ਇਹਨੂੰ, ਜਾਂ ਇੱਧਰੋਂ ਚੱਲ ਜਾ ਇਹਨੂੰ।
ਇੱਧਰੋਂ।
ਐਹਰੇ ਕੋ ਪਾਉਣੀ ਆਪਾਂ, ਐਹਰੇ ਕੋ। ਅੱਗੇ ਐਹਰੇ ਕੋ ਪਾਈ ਹੈਂ?
ਲੰਮੇ ਰੋਕਦੀ।
ਨਹੀਂ, ਐਹਰੇ ਨਿੱਕੇ ਰੋਕ। ਹਾਂ, ਐਹਰੇ ਕੋ ਪਾਉਣੀ।
ਉਧਰੋਂ ਆ ਜਾਣਾ।
ਉਧਰੋਂ ਆ। ਆਪਾਂ ਪਾਉਣ ਲੱਗੇ ਆ ਜੀ ਖਾਦ। ਬਾਕੀ ਤੁਹਾਨੂੰ ਪਤਾ ਕਿ ਮੀਂਹ ਪਿਆ ਸੀ ਕੱਲ੍ਹ, ਅੱਜ ਬੱਦਲਵਾਈ ਤੁਹਾਨੂੰ ਪਤਾ ਫੇਰ ਹੋਈ ਪਈ ਆ। ਤੇ ਆਹ ਵੀਰ ਲਿਆਂਦਾ ਜੀ ਖਾਦ ਪਾਉਣ ਵਾਸਤੇ। ਤੇ ਆ ਮੂੰਹਾ ਖੋਲ੍ਹਾ ਫੇਰ ਓਏ। ਇੱਥੋਂ, ਇੱਥੋਂ, ਇੱਥੋਂ ਹੀ। ਆਹ ਖੱਟ ਪਰ ਇੱਧਰ, ਇੱਧਰ ਪਾ ਲਈ ਮੈਂ। ਇੱਧਰ ਨੂੰ। ਆਹ ਖੱਟ। ਆਹ ਔਰ ਆਹ ਪਾਉਣਾ ਬਸ।
ਇਹ ਕਿੰਨੇ ਥਾਂ ਨੂੰ ਪਾਉਣਾ ਆਹ ਜਿਹੜੇ ਆਪਾਂ ਰਲਾਈ ਆ?
ਇਹ ਆਪਾਂ ਸਾਰੀ ਇੱਧਰ ਹੀ ਪਾਉਣੀ।
ਐਤਕੀ?
ਕਿਉਂਕਿ ਬਸ 10 ਕੁ ਕਿੱਲੋ ਵਧਾ ਲਈ ਭਾਵੇਂ, ਜ਼ਿਆਦਾ ਨਹੀਂ। ਇੱਧਰ 5-7 ਕਿੱਲੋ।
ਆਹੋ।
ਠੀਕ ਹੈ। ਆਹ ਮੂੰਹਾ ਬੰਦ ਕਰ, ਮੂੰਹਾ ਸਾਰਾ ਪਾਣੀ ਆਉਂਦਾ ਇੱਧਰੋਂ ਆਹ। ਆਹ ਸਾਰਾ ਪਾਣੀ ਆਉਂਦਾ, ਪਾਣੀ ਵੇਖ ਲੱਗ ਲੱਗ ਤੁਸੀਂ ਹੈਗੇ। ਓਏ ਆਹੋ। ਪਾਣੀ ਲਾ ਕੇ ਜਾਣ ਡਿਆ। ਆ ਫੜ। ਆ ਮੇਰੇ ਕੋਲ ਇੱਧਰ ਹੀ ਫੜਾ, ਓ ਯਾਰ ਦਾਤਰੀ ਫੜਾ।
ਕੀ ਕੀਤਾ ਦੁਕਾਨਾਂ ਨੇ ਪਤਾ ਕੀ ਕੀਤਾ ਇਹ? ਉਹ ਰੋਕਿਆ ਕਰਿਆ ਵਾ ਵੀ।
ਆ ਮੈਂ ਗੰਦ ਵੱਢਣ ਡਿਆ ਰਗੜ ਕੇ।
ਕੌਣ?
ਚੋਰੀ ਸਾਰੀ ਗੰਦ ਵੱਢ ਰਹੇ ਸੀ। ਚਲੋ ਕੋਈ ਨੀ, ਗੰਦ ਹੀ ਵੱਢਿਆ ਵਾ, ਹੋਰ ਕੀ ਹੋ ਗਿਆ? ਕੋਈ ਨੀ, ਸ਼ਾਹ ਜੀ ਗੰਦ ਹੀ ਵੱਢਿਆ ਵਾ। बस मैं यहाँ पर लिखने लगा हूँ पंजाब।
ਤੇ ਢੇਰੀਆਂ ਬਾਅਦ ਚ ਸੁੱਟ ਲਿਓ, ਢੇਰੀਆਂ ਨੂੰ ਲਾਉਂਦੀਆਂ ਲਾਇਆ ਕਰੋ।
ਅਜੇ ਧਰਤੀ ਦੇ ਅੰਦਰ। ਇਹ ਹਾਂ ਬੈਠੇ ਨੇ ਖਸੀ ਨੂੰ ਕਰਨਾ ਉੱਤੇ ਦਿਖਾਉਂਦੇ ਤੇ ਨਾਰਾ ਤੇ ਗਾਂ ਚੁੱਭ ਗਏ।
5 ਮਿੰਟ ਦਾ ਬਣ ਗਿਆ। ਹੈਂ?